ਮੇਰਾ ਨਾਮ ਪ੍ਰੀਤੀ ਆ। ਮੈਂ ਇੱਕ ਜੁਆਇੰਟ ਫੈਮਿਲੀ ਤੋਂ ਬਿਲੋਂਗ ਕਰਦੀ ਆ। ਮੇਰੀ ਇੱਕ ਭੈਣ ਤੇ ਇੱਕ ਭਰਾ ਵੀ ਆ। ਮੇਰੀ ਭੈਣ ਮੇਰੇ ਨਾਲੋਂ 3-4 ਸਾਲ ਵੱਡੀ ਆ ਤੇ ਉਹ ਬਾਹਰਲੇ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਉਹਨੂੰ ਸ਼ੁਰੂ ਤੋਂ ਹੀ ਬਾਹਰ ਜਾਣ ਦਾ ਬੜਾ ਸ਼ੌਂਕ ਸੀ, ਪਰ ਮੇਰੀ ਮੰਮੀ ਚਾਹੁੰਦੀ ਸੀ ਕਿ ਮੇਰੀ ਭੈਣ ਦਾ ਵਿਆਹ ਕਿਸੇ ਸਰਕਾਰੀ ਨੌਕਰੀ ਵਾਲੇ ਮੁੰਡੇ ਨਾਲ ਹੋ ਜਾਵੇ, ਕਿਉਂਕਿ ਮੇਰੇ ਪਾਪਾ ਵੀ ਸਰਕਾਰੀ ਨੌਕਰੀ ਕਰਦੇ ਸੀ। ਮੇਰੇ ਪਾਪਾ ਬੈਂਕ 'ਚ ਜੋਬ ਕਰਦੇ ਸੀ। ਮੇਰੀ ਭੈਣ ਦੀ ਇੱਕੋ ਜਿੱਦ ਸੀ ਕਿ ਮੈਂ ਵਿਆਹ ਕਰਾਉਣਾ ਤਾਂ ਬਾਹਰਲੇ ਮੁੰਡੇ ਨਾਲ ਹੀ ਕਰਵਾਉਣਾ। ਮੇਰਾ ਭਰਾ ਸਾਡੇ ਨਾਲੋਂ ਛੋਟਾ ਆ। ਇਸ ਤਰ੍ਹਾਂ ਬਹੁਤ ਰਿਸ਼ਤੇ ਵੇਖੇ ਗਏ, ਪਰ ਬਾਹਰਲੇ ਮੁੰਡੇ ਕੋਲ ਜ਼ਮੀਨ ਘੱਟ ਹੁੰਦੀ ਸੀ, ਜਿਸ ਕਰਕੇ ਮੇਰੀ ਭੈਣ ਦਾ ਰਿਸ਼ਤਾ ਅਜੇ ਤੱਕ ਸਿਰੇ ਨਹੀਂ ਚੜ੍ਹਿਆ ਸੀ। ਇੱਕ ਦਿਨ ਮੇਰੀ ਚਾਚੀ ਨੇ ਆਪਣੀ ਰਿਸ਼ਤੇਦਾਰੀ 'ਚੋਂ ਮੇਰੀ ਭੈਣ ਲਈ ਰਿਸ਼ਤੇ ਦੀ ਦੱਸ ਪਾਈ। ਮੁੰਡਾ ਬਹੁਤ ਜ਼ਿਆਦਾ ਸੋਹਣਾ ਸੀ ਤੇ ਉਸ ਕੋਲ 8-9 ਕਿੱਲੇ ਜ਼ਮੀਨ ਦੇ ਵੀ ਸੀ। ਮੁੰਡਾ ਅਮਰੀਕਾ 'ਚ PR ਸੀ। ਸਾਰੇ ਪਰਿਵਾਰ ਨੂੰ ਰਿਸ਼ਤਾ ਬਹੁਤ ਵਧੀਆ ਲੱਗਿਆ। ਮੇਰੀ ਭੈਣ ਨੂੰ ਵੀ ਮੁੰਡਾ ਬਹੁਤ ਵਧੀਆ ਲੱਗਿਆ। ਮੇਰੀ ਭੈਣ ਨੇ ਫੋਟੋ ਵੇਖਣ ਸਾਰ ਹੀ ਹਾਂ ਕਰ ਦਿੱਤੀ, ਪਰ ਮਸਲਾ ਇਹ ਸੀ ਕਿ ਮੁੰਡਾ ਵੀ ਮੇਰੀ ਭੈਣ ਨੂੰ ਪਸੰਦ ਕਰ ਲਵੇ, ਕਿਉਂਕਿ ਮੁੰਡਾ ਬਹੁਤ ਜ਼ਿਆਦਾ ਸੋਹਣਾ ਸੀ। ਉਹ ਤਾਂ ਮੇਰੀ ਭੈਣ ਨਾਲੋਂ ਕਿਤੇ ਜ਼ਿਆਦਾ ਸੋਹਣਾ ਸੀ। ਜਦੋਂ ਮੇਰੀ ਚਾਚੀ ਨੇ ਫੋਟੋ ਸੈਂਡ ਕਰੀ ਤਾਂ ਮੁੰਡੇ ਨੇ ਵੀ ਮੇਰੀ ਭੈਣ ਨੂੰ ਪਸੰਦ ਕਰ ਲਿਆ। ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਕਿਉਂਕਿ ਸਾਡੀ ਭੈਣ ਨੂੰ ਅਮਰੀਕਾ ਵਾਲਾ ਮੁੰਡਾ ਜੋ ਮਿਲ ਗਿਆ ਸੀ। ਕਿਉਂਕਿ ਅਮਰੀਕਾ ਵਿੱਚ ਤਾਂ ਪਿੱਛੇ ਸਾਰੀ ਫੈਮਿਲੀ ਦਾ ਹੀ ਵੀਜ਼ਾ ਲੱਗ ਜਾਂਦਾ। ਮੈਨੂੰ ਵੀ ਬੜਾ ਚਾਅ ਚੜ੍ਹ ਗਿਆ ਕਿ ਮੈਂ ਵੀ ਆਪਣੀ ਭੈਣ ਦੇ ਪਿੱਛੇ ਪਿੱਛੇ ਅਮਰੀਕਾ ਚੱਲ ਜਾਣਾ। ਮੇਰੀ ਭੈਣ ਹੱਸਣ ਲੱਗ ਪਈ ਕਿ ਮੈਂ ਅਜੇ ਗਈ ਨਹੀਂ, ਤੁਹਾਨੂੰ ਸਭ ਨੂੰ ਪਹਿਲਾਂ ਬਾਹਰ ਜਾਣ ਦੀ ਪੈ ਗਈ। ਅਸੀਂ ਸਭ ਨੇ ਤਿਆਰੀ ਖਿੱਚ ਲਈ ਕਿ ਹੁਣ ਤਾਂ ਅਸੀਂ ਅਮਰੀਕਾ ਜਾ ਕੇ ਹੀ ਰਹਾਂਗੇ। ਇਸ ਤਰ੍ਹਾਂ ਅਸੀਂ ਘਰ ਵਿੱਚ ਮਜ਼ਾਕ ਕਰਨ ਲੱਗ ਜਾਂਦੇ। ਮੇਰੀ ਭੈਣ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਮੇਰੀ ਭੈਣ ਦੀ ਸੱਸ ਤੇ ਸਹੁਰਾ ਆ ਕੇ ਭੈਣ ਨੂੰ ਸ਼ਗਨ ਪਾ ਗਏ ਸੀ। ਮੁੰਡੇ ਨੇ ਅਜੇ 2-3 ਮਹੀਨੇ ਰੁਕ ਕੇ ਵਿਆਹ ਕਰਾਉਣਾ ਸੀ। ਹੁਣ ਮੇਰੀ ਭੈਣ ਦੀ ਗੱਲਬਾਤ ਮੇਰੇ ਜੀਜੇ ਨਾਲ ਫੋਨ 'ਤੇ ਹੋਣ ਲੱਗ ਗਈ ਸੀ। ਜੀਜਾ ਵੀਡੀਓ ਕਾਲ ਕਰ ਲੈਂਦਾ ਸੀ ਤੇ ਮੇਰੇ ਨਾਲ ਵੀ ਬਹੁਤ ਗੱਲਾਂ ਮਾਰਦਾ ਰਹਿੰਦਾ ਸੀ ਤੇ ਮੈਨੂੰ ਬਹੁਤ ਮਜ਼ਾਕ ਕਰਦਾ ਰਹਿੰਦਾ ਸੀ। ਮੈਂ ਵੀ ਉਹਨਾਂ ਨੂੰ ਕਹਿੰਦੀ ਰਹਿੰਦੀ ਸੀ ਕਿ ਮੈਨੂੰ ਇੰਨੇ ਮਜ਼ਾਕ ਨਾ ਕਰਿਆ ਕਰੋ, ਤਾਂ ਜੀਜਾ ਕਹਿ ਦਿੰਦਾ ਸੀ ਕਿ ਤੂੰ ਮੇਰੀ ਸਾਲੀ ਆ ਤੇ ਸਾਲੀ ਅੱਧੀ ਘਰ ਵਾਲੀ ਹੁੰਦੀ ਆ। ਇਸ ਤਰ੍ਹਾਂ ਜੀਜਾ ਕਾਫੀ ਮਜ਼ਾਕੀਆ ਸੁਭਾਅ ਦਾ ਸੀ। ਸਾਰੇ ਘਰ ਦੇ ਬਹੁਤ ਖੁਸ਼ ਸੀ ਕਿਉਂਕਿ ਉਹਨਾਂ ਨੂੰ ਜਵਾਈ ਬਹੁਤ ਹਸਮੁਖ ਮਿਲ ਗਿਆ ਸੀ। ਜੀਜਾ ਮੈਨੂੰ ਹਮੇਸ਼ਾ ਕਹਿੰਦਾ ਰਹਿੰਦਾ ਸੀ ਕਿ ਤੇਰੇ ਲਈ ਵੀ ਮੈਂ ਇੱਧਰ ਹੀ ਮੁੰਡਾ ਵੇਖ ਲੈਣਾ, ਤੁਹਾਡਾ ਦੋਵਾਂ ਦਾ ਇਕੱਠਿਆਂ ਦਾ ਹੀ ਵਿਆਹ ਹੋ ਜਾਣਾ। ਪਰ ਮੈਂ ਅਜੇ ਭੈਣ ਨਾਲੋਂ ਛੋਟੀ ਸੀ, ਇਸ ਕਰਕੇ ਅਜੇ ਮੇਰਾ ਵਿਆਹ ਨਹੀਂ ਕਰਨਾ ਸੀ। ਮੈਂ ਤਾਂ ਅਜੇ BA ਦੀ ਪੜ੍ਹਾਈ ਕਰਦੀ ਸੀ। ਇਸ ਤਰ੍ਹਾਂ 2-3 ਮਹੀਨਿਆਂ ਬਾਅਦ ਮੇਰੀ ਭੈਣ ਦਾ ਵਿਆਹ ਰੱਖ ਦਿੱਤਾ। ਅਸੀਂ ਵਿਆਹ ਬਹੁਤ ਵਧੀਆ ਕੀਤਾ। ਉਹਨਾਂ ਨੇ ਦਾਜ ਵਿੱਚ ਕੁਝ ਵੀ ਨਹੀਂ ਮੰਗਿਆ ਤੇ ਨਾ ਹੀ ਅਸੀਂ ਕੁਝ ਦਿੱਤਾ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਮਨ੍ਹਾ ਕਰ ਦਿੱਤਾ ਸੀ। ਇਸ ਤਰ੍ਹਾਂ ਮੇਰੀ ਭੈਣ ਖੁਸ਼ੀ-ਖੁਸ਼ੀ ਆਪਣੇ ਘਰ ਚਲੀ ਗਈ। ਉਹ ਖੂਬ ਸਾਰਾ ਘੁੰਮੇ ਫਿਰੇ ਤੇ ਜਦੋਂ ਵੀ ਜੀਜਾ ਪਿੰਡ ਰਹਿਣ ਆਉਂਦਾ ਸੀ ਤਾਂ ਮੇਰੇ ਨਾਲ ਬਹੁਤ ਗੱਲਾਂ ਬਾਤਾਂ ਕਰਦਾ ਸੀ। ਕਈ ਵਾਰ ਤਾਂ ਮੇਰੀ ਭੈਣ ਨੇ ਕਹਿ ਦੇਣਾ ਕਿ ਘਰ ਵਾਲਾ ਤੂੰ ਮੇਰਾ, ਪਰ ਗੱਲਾਂ ਬਾਤਾਂ ਇਹਦੇ ਨਾਲ ਜ਼ਿਆਦਾ ਕਰਦਾ ਰਹਿਨਾ। ਇਸ ਗੱਲ ਤੋਂ ਮੈਨੂੰ ਜੈਲਸੀ ਹੁੰਦੀ ਆ। ਮੇਰਾ ਜੀਜਾ ਕਹਿਣ ਲੱਗ ਜਾਂਦਾ, ਭੈਣ ਤਾਂ ਤੇਰੀ ਹੀ ਆ, ਇਹ ਕੋਈ ਬੇਗਾਨੀ ਨਹੀਂ ਆ, ਤੂੰ ਆਪਣੀ ਭੈਣ ਨਾਲ ਹੀ ਜੈਲਸੀ ਫੀਲ ਕਰੀ ਜਾਂਦੀ ਆ। ਇਸ ਤਰ੍ਹਾਂ ਅਸੀਂ ਇੱਕ ਦੂਜੇ ਨੂੰ ਮਜ਼ਾਕ ਕਰਦੇ ਰਹਿੰਦੇ ਸੀ।
ਹੁਣ ਮੇਰਾ ਜੀਜਾ ਵਾਪਸ ਚਲਾ ਗਿਆ ਸੀ ਤੇ ਮੇਰੀ ਭੈਣ ਆਪਣੇ ਸਹੁਰੇ ਘਰ ਰਹਿ ਰਹੀ ਸੀ, ਕਿਉਂਕਿ ਸਹੁਰੇ ਘਰ ਉਹਦੇ ਸੱਸ ਸਹੁਰਾ ਸੀ ਤੇ ਮੇਰਾ ਜੀਜਾ ਚਾਹੁੰਦਾ ਸੀ ਕਿ ਉਹਨਾਂ ਦੇ ਮੰਮੀ ਡੈਡੀ ਦਾ ਮੇਰੀ ਭੈਣ ਖਿਆਲ ਰੱਖੇ। ਮੇਰੀ ਭੈਣ ਦੀ ਆਪਣੇ ਸੱਸ ਸਹੁਰੇ ਨਾਲ ਬਹੁਤ ਜ਼ਿਆਦਾ ਬਣਦੀ ਸੀ। ਉਹ ਵੀ ਮੇਰੀ ਭੈਣ ਨੂੰ ਆਪਣੀ ਧੀਆਂ ਵਾਂਗ ਸਮਝਦੇ ਸੀ। ਅਸੀਂ ਸਾਰਾ ਪਰਿਵਾਰ ਬਹੁਤ ਖੁਸ਼ ਸੀ, ਕਿਉਂਕਿ ਮੇਰੀ ਭੈਣ ਨੂੰ ਸਹੁਰੇ ਬਹੁਤ ਵਧੀਆ ਮਿਲੇ ਸੀ ਤੇ ਉਹਦੇ ਘਰ ਵਾਲਾ ਵੀ ਬਹੁਤ ਹਸਮੁਖ ਸੁਭਾਅ ਦਾ ਸੀ। ਮੇਰੇ ਕੋਲ ਅਲੱਗ ਤੋਂ ਫੋਨ ਸੀ। ਜੀਜਾ ਮੈਨੂੰ ਰੋਜ਼ ਮੈਸੇਜ ਕਰਦਾ ਰਹਿੰਦਾ ਸੀ। ਸਾਡੀ ਗੱਲ ਚੈਟ 'ਤੇ ਹੁੰਦੀ ਰਹਿੰਦੀ ਸੀ। ਇੱਕ ਦਿਨ ਜੀਜਾ ਮੈਨੂੰ ਕਹਿਣ ਲੱਗਾ ਕਿ ਮੈਂ ਤਾਂ ਤੈਨੂੰ ਪਹਿਲਾਂ ਵੇਖਿਆ ਹੀ ਨਹੀਂ, ਤੂੰ ਤਾਂ ਆਪਣੀ ਭੈਣ ਨਾਲੋਂ ਜ਼ਿਆਦਾ ਸੋਹਣੀ ਆ। ਜੇ ਮੈਨੂੰ ਵਿਚੋਲਣ ਪਹਿਲਾਂ ਤੇਰੀ ਫੋਟੋ ਭੇਜ ਦਿੰਦੀ ਤਾਂ ਮੈਂ ਪੱਕਾ ਤੇਰੇ ਨਾਲ ਹੀ ਵਿਆਹ ਕਰਵਾਉਣਾ ਸੀ। ਤਾਂ ਮੈਂ ਆਪਣੇ ਜੀਜੇ ਨੂੰ ਕਹਿਣ ਲੱਗ ਜਾਂਦੀ ਕਿ ਹੁਣ ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰੋ, ਉਹ ਵੀ ਮੇਰੀ ਭੈਣ ਆ ਤੇ ਮੇਰੀ ਭੈਣ ਵੀ ਕਿਸੇ ਨਾਲੋਂ ਘੱਟ ਨਹੀਂ, ਉਹ ਵੀ ਬਥੇਰੀ ਸੋਹਣੀ ਆ। ਤਾਂ ਜੀਜਾ ਕਹਿਣ ਲੱਗ ਜਾਂਦਾ, ਸੋਹਣੀ ਤਾਂ ਹੈ ਪਰ ਤੇਰੇ ਜਿੰਨੀ ਸੋਹਣੀ ਨਹੀਂ ਆ। ਪਰ ਜੀਜੇ ਦੀ ਇਹ ਗੱਲ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ ਸੀ, ਕਿਉਂਕਿ ਫਿਰ ਵੀ ਉਹ ਮੇਰੀ ਭੈਣ ਦਾ ਘਰ ਵਾਲਾ ਸੀ। ਬੇਸ਼ੱਕ ਮੈਂ ਉਹਦੇ ਨਾਲ ਮਜ਼ਾਕ ਕਰ ਲੈਂਦੀ ਸੀ, ਪਰ ਇਸ ਤਰ੍ਹਾਂ ਦੀ ਗੱਲ ਕਰਨੀ ਮੈਨੂੰ ਉਹਦੇ ਨਾਲ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਸੋਚਿਆ ਸੀ ਕਿ ਮੈਂ ਜੀਜੇ ਨਾਲ ਘੱਟ ਗੱਲ ਕਰਿਆ ਕਰੂੰਗੀ, ਕਿਉਂਕਿ ਜਦੋਂ ਵੀ ਉਹ ਮੈਨੂੰ ਮੈਸੇਜ ਕਰਦੇ ਤਾਂ ਮੈਨੂੰ ਇੱਦਾਂ ਹੀ ਕਹਿਣ ਲੱਗ ਜਾਂਦੇ ਕਿ ਤੂੰ ਆਪਣੀ ਭੈਣ ਨਾਲੋਂ ਜ਼ਿਆਦਾ ਸੋਹਣੀ ਆ, ਮੈਂ ਤੈਨੂੰ ਪਹਿਲਾਂ ਨਹੀਂ ਵੇਖਿਆ। ਇਸ ਤਰ੍ਹਾਂ ਫਿਰ ਮੈਂ ਸੋਚਿਆ ਕਿ ਮੈਂ ਗੱਲ ਹੀ ਘੱਟ ਕਰਾਂਗੀ, ਪਰ ਇਹ ਗੱਲ ਮੈਂ ਆਪਣੀ ਭੈਣ ਨੂੰ ਨਹੀਂ ਦੱਸੀ ਸੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਹੁਣ ਮੇਰੀ ਭੈਣ ਦੀ ਫਾਈਲ ਲੱਗ ਚੁੱਕੀ ਸੀ। ਮੇਰੀ ਭੈਣ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਕਦੋਂ ਉਹਦਾ ਵੀਜ਼ਾ ਆ ਜਾਵੇ। ਥੋੜ੍ਹੇ ਟਾਈਮ ਵਿੱਚ ਮੇਰੀ ਭੈਣ ਦਾ ਵੀਜ਼ਾ ਆ ਗਿਆ ਸੀ। ਅਸੀਂ ਸਾਰੇ ਮੇਰੀ ਭੈਣ ਨੂੰ ਏਅਰਪੋਰਟ 'ਤੇ ਚੜ੍ਹਾਉਣ ਗਏ ਸੀ। ਅਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਇਸ ਤਰ੍ਹਾਂ ਹੀ ਖੁਸ਼ੀ-ਖੁਸ਼ੀ ਮੇਰੀ ਭੈਣ ਅਮੈਰੀਕਾ ਚਲੀ ਗਈ ਤੇ ਉਹਦਾ ਬਾਹਰ ਜਾਣ ਦਾ ਸੁਪਨਾ ਵੀ ਪੂਰਾ ਹੋ ਗਿਆ। ਅਸੀਂ ਸਾਰੇ ਉਹਦੇ ਲਈ ਬਹੁਤ ਖੁਸ਼ ਸੀ। ਮੈਂ ਆਪਣੀ ਪੜ੍ਹਾਈ ਕਰੀ ਜਾਂਦੀ ਸੀ। ਮੇਰੇ ਕਾਲਜ 'ਚ ਇੱਕ ਮੁੰਡਾ ਪੜ੍ਹਦਾ ਸੀ, ਉਹ ਮੈਨੂੰ ਸ਼ੁਰੂ ਤੋਂ ਹੀ ਪਸੰਦ ਕਰਦਾ ਸੀ, ਪਰ ਮੈਂ ਉਹਦੇ ਵਿੱਚ ਕੋਈ ਜ਼ਿਆਦਾ ਇੰਟਰਸਟ ਨਹੀਂ ਰੱਖਦੀ ਸੀ। ਇੱਕ ਦਿਨ ਮੈਨੂੰ ਉਹ ਲਾਇਬ੍ਰੇਰੀ 'ਚ ਮਿਲ ਗਿਆ ਤੇ ਕਹਿਣ ਲੱਗਾ ਕਿ ਮੈਂ ਤੈਨੂੰ ਬਹੁਤ ਪਸੰਦ ਕਰਦਾ। ਇਹ ਗੱਲ ਉਹਨੇ ਮੈਨੂੰ ਇੱਕ ਦੋ ਵਾਰ ਪਹਿਲਾਂ ਵੀ ਕਹੀ ਸੀ, ਤਾਂ ਮੈਂ ਉਹਨੂੰ ਸਿੱਧਾ ਸਿੱਧਾ ਕਹਿ ਦਿੱਤਾ ਸੀ ਕਿ ਜਿੱਥੇ ਮੇਰੇ ਘਰ ਦੇ ਚਾਹੁਣਗੇ ਮੈਂ ਉੱਥੇ ਵਿਆਹ ਕਰਵਾਉਣਾ, ਮੈਂ ਇਹੋ ਜਿਹੇ ਪਿਆਰ ਵਾਲੇ ਚੱਕਰਾਂ ਵਿੱਚ ਨਹੀਂ ਪੈਣਾ। ਪਰ ਉਹ ਮੁੰਡਾ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਮੈਨੂੰ ਆਪਣੇ ਘਰਦਿਆਂ ਤੋਂ ਬਹੁਤ ਡਰ ਲੱਗਦਾ ਸੀ। ਮੇਰਾ ਡੈਡੀ ਤੇ ਮੇਰੇ ਚਾਚੇ ਹੁਣੀ ਬਹੁਤ ਤੱਤੇ ਸੁਭਾਅ ਦੇ ਸੀ। ਮੇਰੀ ਭੈਣ ਨੇ ਵੀ ਅਰੇਂਜ ਮੈਰਿਜ ਹੀ ਕਰਵਾਈ ਸੀ ਤੇ ਹੁਣ ਮੈਂ ਵੀ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਪਰ ਉਹ ਮੁੰਡਾ ਮੈਨੂੰ ਲਾਇਬ੍ਰੇਰੀ 'ਚ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਚਾਹੇ ਜੋ ਮਰਜ਼ੀ ਹੋ ਜਾਵੇ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਮੇਰੇ ਪਿੱਛੇ ਇੰਨਾ ਕਿਉਂ ਕ੍ਰੇਜ਼ੀ ਹੋ ਗਿਆ, ਕਿਉਂਕਿ ਮੈਂ ਤਾਂ ਉਹਨੂੰ ਕਦੇ ਇੰਨਾ ਰਿਸਪੌਂਸ ਵੀ ਨਹੀਂ ਦਿੱਤਾ, ਪਰ ਮੈਂ ਉਸ ਮੁੰਡੇ ਨੂੰ ਨਾਂਹ ਕਰ ਦਿੱਤੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਅਸੀਂ ਅਗਲੀ ਕਲਾਸ ਵਿੱਚ ਹੋ ਗਏ, ਪਰ ਮੁੰਡੇ ਨੇ ਮੇਰਾ ਪਿੱਛਾ ਨਹੀਂ ਛੱਡਿਆ ਸੀ। ਉਹ ਬਹੁਤ ਸੋਹਣਾ ਸੁਨੱਖਾ ਸੀ। ਕਾਲਜ ਵਿੱਚ ਉਹਦੇ ਪਿੱਛੇ ਹਜ਼ਾਰਾਂ ਕੁੜੀਆਂ ਸੀ, ਪਰ ਉਹ ਹਮੇਸ਼ਾ ਮੇਰੇ ਪਿੱਛੇ ਫਿਰਦਾ ਰਹਿੰਦਾ ਸੀ।
ਅਖੀਰ ਇੱਕ ਦਿਨ ਉਹਨੇ ਮੈਨੂੰ ਮਨਾ ਹੀ ਲਿਆ। ਮੇਰੇ ਦਿਲ ਵਿੱਚ ਵੀ ਉਹਦੇ ਲਈ ਪਿਆਰ ਆ ਗਿਆ, ਕਿਉਂਕਿ ਕੋਈ ਮੁੰਡਾ ਇੰਨੇ ਸਾਲ ਕਿਸੇ ਕੁੜੀ ਦਾ ਵੇਟ ਨਹੀਂ ਕਰਦਾ। ਮੇਰੇ ਵਾਰ-ਵਾਰ ਮਨਾ ਕਰਨ ਦੇ ਬਾਵਜੂਦ ਵੀ ਉਹ ਮੇਰੇ ਹੀ ਮਗਰ ਫਿਰਦਾ ਰਹਿੰਦਾ। ਉਹ ਮੁੰਡੇ ਦਾ ਨਾਮ ਸਨੀ ਆ। ਉਹ ਕਾਫੀ ਅਮੀਰ ਘਰ ਦਾ ਮੁੰਡਾ ਸੀ, ਕਿਉਂਕਿ ਉਹਨੇ ਮੈਨੂੰ ਦੱਸਿਆ ਸੀ ਕਿ ਸਾਡੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਆ, ਮੈਨੂੰ ਹਜ਼ਾਰਾਂ ਕੁੜੀਆਂ ਦੇ ਰਿਸ਼ਤੇ ਆਉਂਦੇ ਆ, ਪਰ ਮੇਰਾ ਦਿਲ ਤੇਰੇ 'ਤੇ ਮਰਦਾ ਆ। ਮੈਨੂੰ ਕੋਈ ਵੀ ਪੈਸੇ ਦਾ ਲਾਲਚ ਨਹੀਂ ਸੀ, ਮੈਂ ਤਾਂ ਸਿਰਫ ਉਹਦਾ ਸੱਚਾ ਪਿਆਰ ਵੇਖਿਆ ਸੀ ਜੋ ਮੇਰੇ ਲਈ ਹੱਦ ਤੋਂ ਵੱਧ ਸੀ। ਇਸ ਤਰ੍ਹਾਂ ਹੀ ਸਾਡਾ ਦੋਵਾਂ ਦਾ ਇੱਕ ਦੂਜੇ ਨਾਲ ਕਾਫੀ ਮੋਹ ਸੀ। ਸਨੀ ਮੇਰੀ ਬਹੁਤ ਕੇਅਰ ਕਰਦਾ ਸੀ। ਉਹਨੇ ਕਦੇ ਵੀ ਮੇਰੇ ਨਾਲ ਮਿਲਣ ਮਿਲਾਉਣ ਦੀ ਗੱਲ ਨਹੀਂ ਕੀਤੀ ਸੀ। ਅਸੀਂ ਸਿਰਫ ਕਾਲਜ ਵਿੱਚ ਬੈਠ ਕੇ ਗੱਲਾਂ ਬਾਤਾਂ ਕਰ ਲੈਂਦੇ ਸੀ ਜਾਂ ਫਿਰ ਫੋਨ 'ਤੇ ਗੱਲਾਂ ਬਾਤਾਂ ਕਰਦੇ ਸੀ। ਉਹਨੇ ਮੈਨੂੰ ਕਦੇ ਵੀ ਪਰਸਨਲ ਮਿਲਣ ਲਈ ਨਹੀਂ ਕਿਹਾ ਸੀ। ਇਹ ਗੱਲਾਂ ਕਰਕੇ ਮੇਰੇ ਦਿਲ 'ਚ ਉਹਦੀ ਇੱਜ਼ਤ ਹੋਰ ਵੀ ਜ਼ਿਆਦਾ ਹੋ ਗਈ ਸੀ। ਇੱਕ ਦਿਨ ਮੈਂ ਇਹ ਗੱਲ ਆਪਣੀ ਭੈਣ ਨਾਲ ਕੀਤੀ। ਪਹਿਲਾਂ ਤਾਂ ਉਹ ਮੈਨੂੰ ਬਹੁਤ ਗੁੱਸੇ ਹੋਈ, ਮੈਨੂੰ ਕਹਿਣ ਲੱਗੀ ਕਿ ਤੈਨੂੰ ਆਪਣੇ ਘਰਦਿਆਂ ਦੇ ਸੁਭਾਅ ਦਾ ਪਤਾ ਹੀ ਆ, ਤੂੰ ਇੱਦਾਂ ਦੇ ਕੰਮ ਵਿੱਚ ਨਾ ਪੈ। ਪਰ ਮੈਂ ਆਪਣੀ ਭੈਣ ਨੂੰ ਸਮਝਾਇਆ ਕਿ ਇਹੋ ਜਿਹੇ ਮੁੰਡੇ ਮਿਲਣੇ ਬਹੁਤ ਮੁਸ਼ਕਿਲ ਨੇ, ਮੈਨੂੰ ਤਾਂ ਕਿਸਮਤ ਨਾਲ ਉਹ ਮੁੰਡਾ ਮਿਲਿਆ, ਹੁਣ ਮੈਂ ਉਹਨੂੰ ਗਵਾਉਣਾ ਨਹੀਂ ਚਾਹੁੰਦੀ। ਪਰ ਤੁਸੀਂ ਫਿਕਰ ਨਾ ਕਰੋ, ਮੈਂ ਕਿਸੇ ਗੱਲ ਵਿੱਚ ਵੀ ਤੁਹਾਡੀ ਬਦਨਾਮੀ ਨਹੀਂ ਕਰਾਉਂਗੀ। ਅਸੀਂ ਦੋਵਾਂ ਨੇ ਘਰਦਿਆਂ ਦੀ ਸਹਿਮਤੀ ਨਾਲ ਹੀ ਵਿਆਹ ਕਰਵਾਉਣਾ, ਨਾਲੇ ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ ਜਿਸ ਕਰਕੇ ਘਰਦਿਆਂ ਦੀ ਇੱਜ਼ਤ ਰੁਲ ਜਾਵੇ। ਤਾਂ ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਤੂੰ ਕਿਸੇ ਦਿਨ ਉਸ ਮੁੰਡੇ ਨਾਲ ਮੇਰੀ ਗੱਲ ਕਰਵਾਈ, ਮੈਂ ਵੀ ਵੇਖਦੀ ਹਾਂ ਮੁੰਡਾ ਕਿੱਦਾਂ ਦਾ। ਮੈਂ ਕਿਹਾ ਠੀਕ ਆ। ਇੱਕ ਦਿਨ ਮੈਂ ਕਾਲਜ ਜਾ ਕੇ ਆਪਣੀ ਭੈਣ ਨਾਲ ਸਨੀ ਦੀ ਗੱਲ ਕਰਵਾਈ ਤੇ ਸਨੀ ਨੇ ਸਾਰਾ ਕੁਝ ਮੇਰੀ ਭੈਣ ਨੂੰ ਸਮਝਾ ਦਿੱਤਾ ਸੀ ਕਿ ਅਸੀਂ ਦੋਵਾਂ ਨੇ ਘਰਦਿਆਂ ਦੀ ਮਰਜ਼ੀ ਨਾਲ ਹੀ ਰਿਸ਼ਤਾ ਸਿਰੇ ਚਾੜ੍ਹਨਾ। ਜੇ ਘਰਦਿਆਂ ਦੀ ਮਰਜ਼ੀ ਨਹੀਂ ਹੋਊਗੀ ਤਾਂ ਅਸੀਂ ਪਿੱਛੇ ਹਟ ਜਾਵਾਂਗੇ, ਅਸੀਂ ਕੋਈ ਗਲਤ ਕਦਮ ਨਹੀਂ ਉਠਾਵਾਂਗੇ, ਕਿਉਂਕਿ ਜਿਸ ਰਿਸ਼ਤੇ ਵਿੱਚ ਘਰਦਿਆਂ ਦੀ ਮਰਜ਼ੀ ਨਹੀਂ ਉਸ ਰਿਸ਼ਤੇ ਦਾ ਕੋਈ ਫਾਇਦਾ ਨਹੀਂ ਆ। ਇਸ ਤਰ੍ਹਾਂ ਮੇਰੀ ਭੈਣ ਨੂੰ ਵੀ ਸਨੀ ਦਾ ਸੁਭਾਅ ਬਹੁਤ ਵਧੀਆ ਲੱਗਿਆ ਤੇ ਮੇਰੀ ਭੈਣ ਮੈਨੂੰ ਕਹਿਣ ਲੱਗੀ, ਮੇਰੀ ਤਾਂ ਇਸ ਰਿਸ਼ਤੇ ਲਈ ਪੂਰੀ ਪੂਰੀ ਹਾਂ ਆ, ਕਿਉਂਕਿ ਮੁੰਡਾ ਤਾਂ ਬੜਾ ਸਿਆਣਾ। ਮੇਰੀ ਭੈਣ ਮੈਨੂੰ ਹੱਸਣ ਲੱਗ ਪਈ ਕਿ ਤੂੰ ਤਾਂ ਇੰਨੀ ਸਿਆਣੀ ਨਹੀਂ ਆ, ਤੂੰ ਮੁੰਡਾ ਇੰਨਾ ਸਿਆਣਾ ਕਿੱਥੋਂ ਲੱਭ ਲਿਆ? ਚੱਲ ਸ਼ੁਕਰ ਆ ਮੁੰਡਾ ਤਾਂ ਸਿਆਣਾ ਮਿਲਿਆ, ਨਹੀਂ ਤਾਂ ਤੂੰ ਤਾਂ ਬਿਲਕੁਲ ਕਮਲੀ ਸੀ, ਇੱਕ ਜਾਣਾ ਤਾਂ ਤੁਹਾਡੇ ਵਿੱਚ ਸਿਆਣਾ ਹੋਊਗਾ। ਇਸ ਤਰ੍ਹਾਂ ਕਹਿ ਕੇ ਮੇਰੀ ਭੈਣ ਮੈਨੂੰ ਚਿੜਾਉਣ ਲੱਗ ਪਈ। ਮੈਂ ਆਪਣੀ ਭੈਣ ਨੂੰ ਕਿਹਾ ਸੀ ਕਿ ਅਜੇ ਤੂੰ ਜੀਜੇ ਕੋਲ ਕੋਈ ਗੱਲ ਨਾ ਕਰੀਂ, ਅਜੇ ਇਸ ਬਾਰੇ ਕਿਸੇ ਨੂੰ ਕੁਝ ਨਾ ਦੱਸੀਂ। ਤਾਂ ਮੇਰੀ ਭੈਣ ਨੇ ਕਿਸੇ ਨੂੰ ਕੁਝ ਨਾ ਦੱਸਿਆ। ਇਸ ਤਰ੍ਹਾਂ ਜੀਜਾ ਮੈਨੂੰ ਮੈਸੇਜ ਕਰਨ ਲੱਗ ਜਾਂਦਾ ਤੇ ਮੈਨੂੰ ਹੱਸਣ ਲੱਗ ਜਾਂਦਾ ਕਿ ਕਿਤੇ ਕਾਲਜ ਵਿੱਚ ਕਿਸੇ ਨਾਲ ਤੂੰ ਗਾਟੀ ਤਾਂ ਨਹੀਂ ਪਾਈ ਫਿਰਦੀ। ਤਾਂ ਮੈਂ ਕਿਹਾ ਨਹੀਂ ਨਹੀਂ ਜੀਜਾ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਤਾਂ ਜੀਜਾ ਮੈਨੂੰ ਕਹਿਣ ਲੱਗ ਜਾਂਦਾ, ਫਿਰ ਤਾਂ ਮੈਂ ਤੇਰਾ ਵਿਆਹ ਇੱਧਰ ਅਮਰੀਕਾ ਵਾਲੇ ਮੁੰਡੇ ਨਾਲ ਹੀ ਕਰਵਾਊਂਗਾ। ਤਾਂ ਮੈਂ ਜੀਜੇ ਨੂੰ ਕਹਿਣ ਲੱਗ ਜਾਂਦੀ, ਨਹੀਂ ਨਹੀਂ, ਮੈਂ ਤਾਂ ਵਿਆਹ ਇੰਡੀਆ ਹੀ ਕਰਵਾਉਣਾ, ਮੈਨੂੰ ਬਾਹਰ ਜਾਣ 'ਚ ਕੋਈ ਇੰਟਰਸਟ ਨਹੀਂ ਆ। ਤਾਂ ਜੀਜਾ ਮੈਨੂੰ ਕਹਿਣ ਲੱਗ ਜਾਂਦਾ ਕਿ ਇੰਡੀਆ ਤਾਂ ਕੁੜੀਆਂ ਪਾਗਲ ਨੇ ਬਾਹਰ ਆਉਣ ਲਈ, ਤੂੰ ਪਹਿਲੀ ਕੁੜੀ ਆ ਜਿਹਨੂੰ ਬਾਹਰ ਆਉਣ ਵਿੱਚ ਇੰਟਰਸਟ ਨਹੀਂ ਆ। ਇਸ ਤਰ੍ਹਾਂ ਜੀਜਾ ਮੈਨੂੰ ਹਰ ਰੋਜ਼ ਛੇੜਨ ਲੱਗ ਪੈਂਦਾ ਕਿ ਕਿਤੇ ਤੂੰ ਇੰਡੀਆ ਕਿਸੇ ਮੁੰਡੇ ਨਾਲ ਲਵ ਮੈਰਿਜ ਤਾਂ ਨਹੀਂ ਕਰਵਾਉਣੀ। ਤਾਂ ਮੈਂ ਜੀਜੇ ਨੂੰ ਕੁਝ ਵੀ ਨਾ ਦੱਸਦੀ, ਮੈਂ ਹਰ ਵਾਰ ਉਹਨੂੰ ਮਨਾ ਕਰ ਦਿੰਦੀ ਕਿ ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਮੈਂ ਅਜੇ ਕਿਸੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਸੀ।
ਮੈਂ ਤੇ ਸਨੀ ਚਾਹੁੰਦੇ ਸੀ ਕਿ ਅਸੀਂ ਪੜ੍ਹਾਈ ਪੂਰੀ ਕਰਕੇ ਹੀ ਘਰੇ ਗੱਲ ਕਰਾਂਗੇ, ਨਹੀਂ ਤਾਂ ਘਰਦਿਆਂ ਨੇ ਸਾਨੂੰ ਗਲਤ ਸਮਝ ਲੈਣਾ। ਇਸ ਤਰ੍ਹਾਂ ਹੀ ਸਾਡਾ ਟਾਈਮ ਵਧੀਆ ਲੰਘੀ ਜਾਂਦਾ ਸੀ। ਹੁਣ ਮੇਰੇ ਘਰਦਿਆਂ ਕੋਲ ਇੱਕ ਦਿਨ ਜੀਜੇ ਨੇ ਅਮਰੀਕਾ ਵਾਲੇ ਮੁੰਡੇ ਬਾਰੇ ਗੱਲ ਕਰੀ। ਮੈਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਸੀ ਜੀਜੇ ਦਾ ਕੋਈ ਦੋਸਤ ਸੀ। ਮੈਨੂੰ ਤਾਂ ਇਹ ਗੱਲ 2 ਦਿਨ ਬਾਅਦ ਪਤਾ ਲੱਗੀ। ਜਦੋਂ ਇੱਕ ਦਿਨ ਮੰਮੀ ਨੇ ਬੈਠੀ ਬੈਠੀ ਮੇਰੇ ਕੋਲ ਗੱਲ ਕੀਤੀ ਤੇ ਮੈਨੂੰ ਕਹਿਣ ਲੱਗੀ, ਦੇ ਲਾ ਤੂੰ ਆਪਣੇ ਪੇਪਰ, ਫਿਰ ਤੂੰ ਵੀ ਆਪਣੀ ਭੈਣ ਕੋਲ ਚਲੇ ਜਾਣਾ। ਮੈਨੂੰ ਕੁਝ ਸਮਝ ਨਾ ਲੱਗਾ ਤਾਂ ਮੈਂ ਕਿਹਾ, ਭੈਣ ਮੇਰਾ ਵੀਜ਼ਾ ਲਵਾ ਰਹੀ ਆ? ਤਾਂ ਮੰਮੀ ਕਹਿਣ ਲੱਗੀ, ਨਹੀਂ ਨਹੀਂ, ਤੇਰੇ ਜੀਜੇ ਨੇ ਬਾਹਰ ਕਿਸੇ ਮੁੰਡੇ ਦੇ ਰਿਸ਼ਤੇ ਦੀ ਦੱਸ ਪਾਈ ਆ। ਤਾਂ ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਬਾਹਰ ਨਹੀਂ ਜਾਣਾ, ਮੈਂ ਤਾਂ ਇੱਧਰ ਹੀ ਰਹਿਣਾ। ਤਾਂ ਮੰਮੀ ਕਹਿਣ ਲੱਗੀ, ਕਮਲੀ ਨਾ ਬਣ, ਹੁਣ ਤੇਰੀ ਭੈਣ ਬਾਹਰ ਆ, ਕੱਲ੍ਹ ਨੂੰ ਅਸੀਂ ਵੀ ਸਾਰਿਆਂ ਨੇ ਬਾਹਰ ਚਲੇ ਜਾਣਾ ਤੇ ਤੂੰ ਇੱਧਰ ਇਕੱਲੀ ਕੀ ਕਰੇਂਗੀ? ਉੱਧਰ ਸਾਰੀ ਫੈਮਿਲੀ ਇਕੱਠੇ ਰਹਾਂਗੇ, ਨਾਲੇ ਅਮਰੀਕਾ ਦੇਸ਼ ਕਿੰਨਾ ਵਧੀਆ, ਇੱਥੇ ਤੂੰ ਕੀ ਕਰੇਂਗੀ? ਇੱਥੇ ਖੇਤੀ ਵਾਲਿਆਂ ਮੁੰਡਿਆਂ ਤੋਂ ਕੁਝ ਨਹੀਂ ਬਣਦਾ, ਉੱਧਰ ਤੇਰੀ ਲਾਈਫ ਬਣ ਜਾਣੀ ਆ, ਨਾਲੇ ਅੱਗੇ ਜਵਾਕਾਂ ਦਾ ਵੀ ਸੋਚਣਾ ਪੈਂਦਾ ਤੇ ਮੇਰੇ ਨਾਲ ਜਵਾਕਾਂ ਵਾਲੀਆਂ ਗੱਲਾਂ ਨਾ ਕਰ। ਮੰਮੀ ਨੇ ਮੇਰੀ ਕੋਈ ਗੱਲ ਨਾ ਸੁਣੀ ਤੇ ਫਿਰ ਮੈਂ ਆਪਣੀ ਭੈਣ ਨੂੰ ਕਾਲ ਕੀਤੀ ਤਾਂ ਮੇਰੀ ਭੈਣ ਮੈਨੂੰ ਕਹਿਣ ਲੱਗੀ, ਮੈਨੂੰ ਨਹੀਂ ਪਤਾ ਕਦੋਂ ਤੇਰੇ ਜੀਜੇ ਨੇ ਡੈਡੀ ਨਾਲ ਗੱਲ ਕਰ ਲਈ ਆ, ਤੂੰ ਫਿਕਰ ਨਾ ਕਰ, ਮੈਂ ਤੇਰੇ ਜੀਜੇ ਨੂੰ ਤੇਰੇ ਤੇ ਸਨੀ ਦੇ ਰਿਸ਼ਤੇ ਬਾਰੇ ਦੱਸ ਦਿੰਨੀ ਆ, ਉਹਨੇ ਆਪੇ ਹੀ ਮਨਾ ਕਰ ਦੇਣਾ। ਮੇਰੀ ਭੈਣ ਮੈਨੂੰ ਕਹਿਣ ਲੱਗੀ, ਮੈਂ ਤੈਨੂੰ ਜੀਜੇ ਨਾਲ ਗੱਲ ਕਰਕੇ ਫਿਰ ਦੱਸਦੀ ਆ। ਜਦੋਂ ਅੱਧੇ ਘੰਟੇ ਤੱਕ ਭੈਣ ਦਾ ਕੋਈ ਫੋਨ ਨਾ ਆਇਆ ਤਾਂ ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ। ਮੈਂ ਇਸ ਬਾਰੇ ਸਨੀ ਨੂੰ ਦੱਸਿਆ ਤਾਂ ਸਨੀ ਕਹਿਣ ਲੱਗਾ, ਤੂੰ ਘਬਰਾ ਨਾ, ਜਦੋਂ ਦੀਦੀ ਨੇ ਜੀਜਾ ਜੀ ਨੂੰ ਸਭ ਕੁਝ ਦੱਸ ਦਿੱਤਾ ਤਾਂ ਉਹ ਆਪਣੇ ਆਪ ਉਸ ਰਿਸ਼ਤੇ ਲਈ ਫੋਰਸ ਨਹੀਂ ਕਰਨਗੇ, ਕਿਉਂਕਿ ਉਹ ਵੀ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਨੇ, ਨਾਲੇ ਉਹ ਬਾਹਰ ਨੇ, ਉਹ ਤਾਂ ਇਸ ਗੱਲ ਨੂੰ ਜ਼ਰੂਰ ਸਮਝਣਗੇ। ਜਦੋਂ 1 ਘੰਟਾ ਉਡੀਕ ਕੇ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਤਾਂ ਮੇਰੀ ਭੈਣ ਨੇ ਫੋਨ ਨਹੀਂ ਚੁੱਕਿਆ ਤੇ ਮੇਰੇ ਬਾਰ-ਬਾਰ ਫੋਨ ਕਰਨ 'ਤੇ ਮੇਰੀ ਭੈਣ ਨੇ ਫੋਨ ਚੁੱਕ ਲਿਆ ਤੇ ਮੈਂ ਸੁਣਿਆ ਕਿ ਉਹ ਦੋਵੇਂ ਜੀ ਲੜ ਰਹੇ ਸੀ ਤੇ ਮੇਰੀ ਭੈਣ ਰੋ ਰਹੀ ਸੀ। ਮੈਂ ਬਹੁਤ ਘਬਰਾ ਗਈ। ਮੈਂ ਬਾਰ-ਬਾਰ ਆਪਣੀ ਭੈਣ ਨੂੰ ਪੁੱਛ ਰਹੀ ਸੀ ਕਿ ਕੀ ਗੱਲ ਹੋਈ ਆ, ਤੁਸੀਂ ਲੜ ਕਿਉਂ ਰਹੇ ਹੋ? ਤੇ ਮੇਰੀ ਭੈਣ ਨੇ ਮੈਨੂੰ ਦੱਸਿਆ ਕਿ ਤੇਰਾ ਜੀਜਾ ਧੱਕੇ ਨਾਲ ਤੇਰਾ ਰਿਸ਼ਤਾ ਉੱਥੇ ਕਰਵਾਉਣਾ ਚਾਹੁੰਦਾ, ਨਾਲੇ ਉਹ ਮੁੰਡਾ ਕੋਈ ਹੋਰ ਨਹੀਂ, ਸਾਡੇ ਮਾਮੇ ਦਾ ਮੁੰਡਾ, ਮਤਲਬ ਮੇਰੇ ਜੀਜੇ ਦੇ ਮਾਮੇ ਦਾ ਮੁੰਡਾ ਆ। ਉਹਨੇ ਤੈਨੂੰ ਵਿਆਹ ਵਿੱਚ ਪਸੰਦ ਕੀਤਾ ਸੀ ਤੇ ਉਹਨੇ ਹੁਣ ਆਪਣੇ ਭਰਾ ਕੋਲ, ਮਤਲਬ ਤੇਰੇ ਜੀਜੇ ਕੋਲ ਗੱਲ ਕੀਤੀ ਆ ਤੇ ਇਹਨੇ ਤਾਂ ਬਸ ਜਿੱਦ ਫੜੀ ਆ ਕਿ ਤੇਰਾ ਵਿਆਹ ਹੋਊ ਤਾਂ ਸਿਰਫ ਇਸ ਮੁੰਡੇ ਨਾਲ ਹੋਊ। ਮੈਂ ਇਹਨੂੰ ਵਾਰ-ਵਾਰ ਸਮਝਾ ਰਹੀ ਆ ਕਿ ਉਹ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਦੀ ਆ, ਪਰ ਇਹ ਮੰਨਦਾ ਹੀ ਨਹੀਂ ਆ। ਇਹ ਕਹੀ ਜਾਂਦਾ ਉਹ ਤਾਂ ਨਿਆਣੀ ਆ, ਉਹਨੂੰ ਕੀ ਪਤਾ, ਤੂੰ ਤਾਂ ਸਮਝਦਾਰ ਆ, ਤੈਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਬੰਦੇ ਨੂੰ ਆਪਣਾ ਫਿਊਚਰ ਦੇਖਣਾ ਚਾਹੀਦਾ, ਪਿਆਰ ਦੇ ਵਿੱਚ ਕੁਝ ਨਹੀਂ ਰੱਖਿਆ। ਸੱਚੀ ਮੇਰਾ ਜੀਜਾ ਮੇਰੀ ਭੈਣ ਨੂੰ ਬਹੁਤ ਬੋਲ ਰਿਹਾ ਸੀ। ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਆਪਣੀ ਭੈਣ ਨੂੰ ਪਹਿਲਾਂ ਚੁੱਪ ਕਰਵਾਇਆ ਤੇ ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਜੀਜੇ ਨਾਲ ਬਾਅਦ ਵਿੱਚ ਗੱਲ ਕਰਾਂਗੇ ਜਦੋਂ ਉਹ ਗੁੱਸੇ ਵਿੱਚ ਨਾ ਹੋਣਗੇ, ਉਹ ਅਜੇ ਗੁੱਸੇ ਵਿੱਚ ਨੇ। ਅਗਲੇ ਦਿਨ ਮੈਂ ਆਪਣੇ ਜੀਜੇ ਨੂੰ ਮੈਸੇਜ ਕੀਤਾ ਤੇ ਉਹਨਾਂ ਨੂੰ ਮੈਂ ਕਿਹਾ ਕਿ ਜਦੋਂ ਤੁਸੀਂ ਫ੍ਰੀ ਹੋਏ ਉਦੋਂ ਮੈਨੂੰ ਕਾਲ ਕਰਿਓ। ਤਾਂ ਜੀਜੇ ਨੇ ਮੈਨੂੰ ਉਸੇ ਟਾਈਮ ਕਾਲ ਕਰ ਲਈ ਤੇ ਮੈਂ ਉਹਨਾਂ ਨਾਲ ਸਨੀ ਤੇ ਆਪਣੇ ਰਿਸ਼ਤੇ ਬਾਰੇ ਸਾਰੀ ਗੱਲ ਕਰੀ, ਪਰ ਅੱਗਿਓਂ ਉਹ ਮੈਨੂੰ ਪੁੱਠਾ ਹੀ ਬੋਲ ਰਹੇ ਸੀ। ਉਹ ਮੈਨੂੰ ਕਹਿਣ ਲੱਗੇ, ਉਦੋਂ ਤਾਂ ਤੂੰ ਬੜੀ ਚੰਗੀ ਬਣਦੀ ਸੀ ਕਿ ਜੀਜਾ ਜੀ ਮੈਨੂੰ ਇੱਦਾਂ ਦੇ ਮਜ਼ਾਕ ਪਸੰਦ ਨਹੀਂ ਆ।
ਹੁਣ ਤੂੰ ਆਪ ਕਿਹੋ ਜਿਹੀ ਨਿਕਲੀ। ਮੈਨੂੰ ਜੀਜੇ ਦੀ ਇੰਨੀ ਗੱਲ ਸੁਣ ਕੇ ਬਹੁਤ ਗੁੱਸਾ ਆਇਆ। ਉਹ ਤਾਂ ਇਸ ਤਰ੍ਹਾਂ ਕਹਿ ਰਿਹਾ ਸੀ ਜਿਸ ਤਰ੍ਹਾਂ ਮੈਂ ਕੋਈ ਕਰੈਕਟਰਲੈਸ ਹੋਵਾਂ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਭੈਣ ਦੇ ਘਰ ਵਾਲੇ ਹੋ ਤੇ ਤੁਸੀਂ ਆਪਣੀ ਹੱਦ ਵਿੱਚ ਹੀ ਰਹੋ, ਕਿਉਂਕਿ ਮੈਨੂੰ ਇਸ ਤਰ੍ਹਾਂ ਦੇ ਮਜ਼ਾਕ ਜੀਜੇ ਨਾਲ ਕਰਨੇ ਪਸੰਦ ਨਹੀਂ ਆ ਤੇ ਮੈਂ ਉਸ ਮੁੰਡੇ ਨੂੰ ਸਿਰਫ ਪਸੰਦ ਕਰਦੀ ਹਾਂ ਤੇ ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ। ਅਸੀਂ ਕੁਝ ਗਲਤ ਨਹੀਂ ਕੀਤਾ ਜੋ ਤੁਸੀਂ ਮੇਰੇ ਤੇ ਇੰਨੀ ਵੱਡੀ ਤੋਹਮਤ ਲਗਾ ਰਹੇ ਹੋ। ਮੇਰੀ ਤੇ ਜੀਜੇ ਦੀ ਫੋਨ ਤੇ ਬਹੁਤ ਜ਼ਿਆਦਾ ਲੜਾਈ ਹੋਈ। ਇਸ ਗੱਲ ਦਾ ਮੇਰੀ ਭੈਣ ਨੂੰ ਵੀ ਪਤਾ ਲੱਗ ਚੁੱਕਿਆ ਸੀ, ਕਿਉਂਕਿ ਮੈਂ ਉਹਨੂੰ ਸਭ ਕੁਝ ਦੱਸ ਦਿੱਤਾ ਸੀ। ਮੇਰਾ ਜੀਜਾ ਮੇਰੀ ਭੈਣ ਨੂੰ ਧਮਕੀ ਦੇਣ ਲੱਗਿਆ ਸੀ ਕਿ ਜੇ ਪ੍ਰੀਤੀ ਉੱਥੇ ਵਿਆਹ ਨਹੀਂ ਕਰਵਾਊਗੀ ਤਾਂ ਫਿਰ ਮੈਂ ਇਹਦਾ ਇੰਡੀਆ ਵੀ ਨਹੀਂ ਵਿਆਹ ਹੋਣ ਦਊਂਗਾ। ਜੇ ਤੁਸੀਂ ਉਹਦਾ ਇੰਡੀਆ ਵਾਲੇ ਮੁੰਡੇ ਨਾਲ ਵਿਆਹ ਕਰੋਗੇ ਤਾਂ ਮੈਂ ਤੈਨੂੰ ਵੀ ਘਰੋਂ ਕੱਢ ਦੂੰਗਾ, ਮੈਂ ਤੈਨੂੰ ਤਲਾਕ ਦੇ ਦੂੰਗਾ। ਜਦੋਂ ਇਹ ਗੱਲ ਮੇਰੀ ਭੈਣ ਨੇ ਮੈਨੂੰ ਫੋਨ ਤੇ ਦੱਸੀ ਤੇ ਉਹ ਬਹੁਤ ਰੋ ਰਹੀ ਸੀ। ਮੈਂ ਤਾਂ ਵਿੱਚ ਵਿਚਾਲੇ ਫਸ ਗਈ ਸੀ, ਕਿਉਂਕਿ ਜੇ ਮੈਂ ਸਨੀ ਨਾਲ ਵਿਆਹ ਕਰਵਾਉਂਦੀ ਸੀ ਤਾਂ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਹੋਣੀ ਸੀ ਤੇ ਜੇ ਮੈਂ ਅਮਰੀਕਾ ਵਾਲੇ ਮੁੰਡੇ ਨਾਲ ਵਿਆਹ ਕਰਵਾਉਂਦੀ ਸੀ ਤਾਂ ਮੇਰੀ ਜ਼ਿੰਦਗੀ ਖਰਾਬ ਹੋਣੀ ਸੀ, ਕਿਉਂਕਿ ਪਿਆਰ ਤਾਂ ਮੈਂ ਸਨੀ ਨੂੰ ਹੀ ਕਰਦੀ ਸੀ ਤੇ ਇਸ ਤਰ੍ਹਾਂ ਧੱਕੇ ਨਾਲ ਕਿਸੇ ਹੋਰ ਨਾਲ ਵਿਆਹ ਕਰਵਾਉਣਾ ਇਹ ਵੀ ਤਾਂ ਗਲਤ ਸੀ। ਅਸੀਂ ਸਾਰੇ ਜੀਜੇ ਨੂੰ ਕਿੰਨਾ ਚੰਗਾ ਸਮਝਦੇ ਸੀ। ਮੇਰੇ ਘਰਦਿਆਂ ਦੀ ਨਿਗਾਹ ਵਿੱਚ ਜੀਜੇ ਦੀ ਇੱਜ਼ਤ ਬਹੁਤ ਵੱਡੀ ਸੀ, ਪਰ ਇਹ ਤਾਂ ਮੈਨੂੰ ਪਤਾ ਸੀ ਕਿ ਉਹ ਇੱਕ ਰਿਸ਼ਤੇ ਦੀ ਜਿੱਦ ਲਈ ਮੇਰੀ ਭੈਣ ਨੂੰ ਤਲਾਕ ਦੇਣ ਨੂੰ ਤਿਆਰ ਹੋ ਗਿਆ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਤੂੰ ਸਨੀ ਨਾਲ ਹੀ ਵਿਆਹ ਕਰਵਾਈਂ, ਇਸ ਤਰ੍ਹਾਂ ਧੱਕੇ ਨਾਲ ਆਪਣਾ ਰਿਸ਼ਤਾ ਤੂੰ ਇਸ ਮੁੰਡੇ ਨਾਲ ਨਾ ਕਰਵਾਈਂ। ਪਰ ਮੈਂ ਆਪਣੇ ਤੋਂ ਪਹਿਲਾਂ ਆਪਣੀ ਭੈਣ ਬਾਰੇ ਸੋਚ ਰਹੀ ਸੀ। ਮੈਂ ਸਨੀ ਨੂੰ ਵੀ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਆਪਣੀ ਭੈਣ ਦੀਆਂ ਖੁਸ਼ੀਆਂ ਅੱਗੇ ਹਾਰ ਗਈ ਹਾਂ, ਮੈਂ ਉਹਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦੇ ਸਕਦੀ। ਸਨੀ ਵੀ ਬਹੁਤ ਰੋ ਰਿਹਾ ਸੀ। ਉਹ ਮੈਨੂੰ ਕਹਿੰਦਾ, ਮੈਨੂੰ ਪਤਾ ਤੂੰ ਮਜਬੂਰ ਆ, ਪਰ ਤੂੰ ਇਹ ਵੀ ਗਲਤ ਕਰ ਰਹੀ ਆ ਜੋ ਆਪਣੀ ਜ਼ਿੰਦਗੀ ਖਰਾਬ ਕਰ ਰਹੀ ਆ। ਤੂੰ ਸਾਰੀ ਜ਼ਿੰਦਗੀ ਕਿਸੇ ਹੋਰ ਨਾਲ ਖੁਸ਼ ਨਹੀਂ ਰਹਿ ਪਾਏਂਗੀ। ਪਰ ਮੈਂ ਕੀ ਕਰਦੀ, ਮੈਨੂੰ ਆਪਣੀ ਖੁਸ਼ੀ ਨਾਲੋਂ ਆਪਣੀ ਭੈਣ ਦੀ ਖੁਸ਼ੀ ਦੀ ਜ਼ਿਆਦਾ ਪਰਵਾਹ ਸੀ। ਮੈਂ ਆਪਣੀ ਭੈਣ ਨੂੰ ਕਹਿ ਦਿੱਤਾ ਸੀ ਕਿ ਮੈਂ ਸਨੀ ਨਾਲ ਵਿਆਹ ਨਹੀਂ ਕਰਵਾਉਣਾ। ਤਾਂ ਮੇਰੀ ਭੈਣ ਪੁੱਛਣ ਲੱਗੀ, ਕੀ ਗੱਲ ਹੁਣ ਤੂੰ ਆਪਣੇ ਜੀਜੇ ਪਿੱਛੇ ਲੱਗ ਕੇ ਆਪਣੇ ਪਿਆਰ ਨੂੰ ਧੋਖਾ ਦੇਵੇਂਗੀ? ਤਾਂ ਮੈਂ ਆਪਣੀ ਭੈਣ ਨੂੰ ਕਿਹਾ, ਇਹ ਗੱਲ ਨਹੀਂ ਆ, ਮੈਂ ਤਾਂ ਸਨੀ ਨਾਲ ਵਿਆਹ ਕਰਾਉਣ ਨੂੰ ਤਿਆਰ ਸੀ, ਪਰ ਮੈਨੂੰ ਪਤਾ ਲੱਗਾ ਕਿ ਉਹਦੀ ਕਿਸੇ ਹੋਰ ਕੁੜੀ ਨਾਲ ਵੀ ਗੱਲਬਾਤ। ਤਾਂ ਮੇਰੀ ਭੈਣ ਮੈਨੂੰ ਕਹਿਣ ਲੱਗੀ, ਨਹੀਂ ਇਹ ਗੱਲ ਤਾਂ ਨਹੀਂ ਹੋ ਸਕਦੀ, ਮੁੰਡਾ ਤਾਂ ਇੱਦਾਂ ਦਾ ਬਿਲਕੁਲ ਵੀ ਨਹੀਂ ਲੱਗਦਾ। ਮੈਂ ਆਪਣੀ ਭੈਣ ਨੂੰ ਕਿਹਾ, ਮੈਂ ਸੱਚ ਕਹਿ ਰਹੀ ਹਾਂ, ਅੱਜ ਹੀ ਕਿਸੇ ਕੁੜੀ ਨੇ ਮੈਨੂੰ ਆਪਣੇ ਫੋਨ 'ਚ ਸਨੀ ਦੀਆਂ ਕਿਸੇ ਹੋਰ ਕੁੜੀ ਨਾਲ ਫੋਟੋਆਂ ਦਿਖਾਈਆਂ, ਇਸ ਕਰਕੇ ਮੈਂ ਅਮਰੀਕਾ ਵਾਲੇ ਮੁੰਡੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ। ਸਨੀ ਨੂੰ ਵੀ ਪਤਾ ਲੱਗੇ ਕਿਸੇ ਨਾਲ ਧੋਖਾ ਕਿਵੇਂ ਕਰੀਦਾ। ਮੇਰੀ ਭੈਣ ਕਹਿੰਦੀ, ਠੀਕ ਹੈ, ਜਿਵੇਂ ਤੇਰੀ ਮਰਜ਼ੀ, ਆਪਾਂ ਉਸ ਤਰ੍ਹਾਂ ਹੀ ਕਰ ਲੈਂਦੇ ਹਾਂ। ਪਰ ਮੈਂ ਫੋਨ ਕੱਟ ਕੇ ਬਹੁਤ ਜ਼ਿਆਦਾ ਰੋਈ। ਮੇਰੀ ਭੈਣ ਨੂੰ ਯਕੀਨ ਹੋ ਗਿਆ ਸੀ ਕਿਉਂਕਿ ਮੈਂ ਗੱਲ ਹੀ ਇੱਦਾਂ ਦੀ ਕਹੀ ਸੀ ਕਿ ਸਨੀ ਨੇ ਮੇਰੇ ਨਾਲ ਧੋਖਾ ਕੀਤਾ। ਮੇਰੀ ਭੈਣ ਇੱਕ ਗੱਲ ਵਾਰ-ਵਾਰ ਮੈਨੂੰ ਜ਼ਰੂਰ ਕਹਿ ਰਹੀ ਸੀ ਕਿ ਮੇਰੀ ਸਨੀ ਨਾਲ ਇੱਕ ਵਾਰ ਗੱਲ ਕਰਵਾ। ਤਾਂ ਮੈਂ ਆਪਣੀ ਭੈਣ ਨੂੰ ਕਿਹਾ, ਤੈਨੂੰ ਆਪਣੀ ਭੈਣ 'ਤੇ ਯਕੀਨ ਨਹੀਂ, ਤੈਨੂੰ ਉਸ ਮੁੰਡੇ 'ਤੇ ਜ਼ਿਆਦਾ ਯਕੀਨ ਆਊਗਾ? ਨਾਲੇ ਉਹ ਤਾਂ ਮੈਨੂੰ ਸਫਾਈਆਂ ਦੇ ਰਿਹਾ, ਤੈਨੂੰ ਵੀ ਸਫਾਈਆਂ ਹੀ ਦਊਗਾ, ਕਿਉਂਕਿ ਜਦੋਂ ਮੈਂ ਆਪਣੇ ਅੱਖੀਂ ਕਿਸੇ ਹੋਰ ਕੁੜੀ ਨਾਲ ਉਹਦੀਆਂ ਫੋਟੋਆਂ ਵੇਖ ਲਈਆਂ ਤਾਂ ਮੈਂ ਹੁਣ ਉਸ ਮੁੰਡੇ ਨਾਲ ਵਿਆਹ ਕਿੱਦਾਂ ਕਰਵਾ ਸਕਦੀ?
ਹੁਣ ਚਾਹੇ ਉਹ ਸੋਨੇ ਦਾ ਬਣ ਜਾਵੇ, ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਂਗੀ। ਪਰ ਮੇਰੀ ਭੈਣ ਨੂੰ ਕਿਤੇ ਨਾ ਕਿਤੇ ਸ਼ੱਕ ਪੈ ਰਿਹਾ ਸੀ, ਤਾਂ ਹੀ ਉਹ ਵਾਰ-ਵਾਰ ਕਹਿ ਰਹੀ ਸੀ ਕਿ ਇੱਕ ਵਾਰ ਸਨੀ ਨਾਲ ਗੱਲ ਕਰਵਾ। ਇਸ ਤਰ੍ਹਾਂ ਮੈਂ ਫੋਨ ਕੱਟ ਕੇ ਬਹੁਤ ਜ਼ਿਆਦਾ ਰੋਈ ਤੇ ਸਮਝ ਨਹੀਂ ਲੱਗ ਰਿਹਾ ਸੀ ਮੈਂ ਕੀ ਕਰਾਂ, ਕਿਉਂਕਿ ਇੰਨਾ ਚੰਗਾ ਮੁੰਡਾ ਸਨੀ ਸੀ, ਉਹਨੂੰ ਛੱਡ ਕੇ ਉਹਨੂੰ ਧੋਖਾ ਦੇ ਕੇ ਮੈਂ ਜਾ ਰਹੀ ਸੀ। ਪਰ ਮੈਂ ਵੀ ਕੀ ਕਰਦੀ, ਮੈਨੂੰ ਆਪਣੀ ਭੈਣ ਦੀਆਂ ਖੁਸ਼ੀਆਂ ਦੀ ਜ਼ਿਆਦਾ ਪਰਵਾਹ ਸੀ। ਮੈਂ ਬਹੁਤ ਸੈਡ ਸੈਡ ਰਹਿੰਦੀ ਸੀ। ਮੈਂ ਹੁਣ ਸਨੀ ਨਾਲ ਵੀ ਫੋਨ 'ਤੇ ਗੱਲ ਨਹੀਂ ਕਰਦੀ ਸੀ। ਮੇਰੇ ਸਾਰੇ ਘਰ ਦੇ ਬਹੁਤ ਖੁਸ਼ ਸੀ ਕਿਉਂਕਿ ਮੈਨੂੰ ਵੀ ਅਮਰੀਕਾ ਵਾਲਾ ਮੁੰਡਾ ਮਿਲ ਗਿਆ ਸੀ, ਪਰ ਮੈਂ ਇਸ ਰਿਸ਼ਤੇ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਮੈਂ ਮਜਬੂਰੀ ਵਿੱਚ ਇਹ ਵਿਆਹ ਕਰਵਾ ਰਹੀ ਸੀ। ਇਸ ਤਰ੍ਹਾਂ ਹੀ ਇੱਕ ਦਿਨ ਮੈਂ ਆਪਣੇ ਰੂਮ ਵਿੱਚ ਬੈਠੀ ਸੀ, ਮੈਨੂੰ ਅਮਰੀਕਾ ਵਾਲੇ ਮੁੰਡੇ ਦਾ ਫੋਨ ਆਇਆ। ਮੈਂ ਨੰਬਰ ਦੇਖ ਕੇ ਹੈਰਾਨ ਰਹਿ ਗਈ ਕਿ ਬਾਹਰਲਾ ਨੰਬਰ ਕਿਸ ਦਾ। ਮੈਨੂੰ ਲੱਗਾ ਕਿ ਮੇਰੇ ਜੀਜੇ ਨੇ ਕਿਸੇ ਹੋਰ ਨੰਬਰ ਤੋਂ ਕਾਲ ਕੀਤੀ ਆ, ਪਰ ਜਦੋਂ ਮੈਂ ਫੋਨ ਚੱਕਿਆ ਤਾਂ ਮੈਨੂੰ ਪਤਾ ਲੱਗਾ ਕਿ ਇਹ ਉਸ ਮੁੰਡੇ ਦਾ ਨੰਬਰ ਆ ਜਿਸ ਨਾਲ ਮੇਰਾ ਰਿਸ਼ਤਾ ਹੋਣ ਜਾ ਰਿਹਾ ਸੀ। ਤਾਂ ਮੈਂ ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਉਹਨੇ ਵੀ ਮੇਰਾ ਹਾਲ ਚਾਲ ਪੁੱਛਿਆ ਤੇ ਉਹ ਮੈਨੂੰ ਕਹਿਣ ਲੱਗਾ, ਤੁਸੀਂ ਇਸ ਰਿਸ਼ਤੇ ਤੋਂ ਖੁਸ਼ ਆ? ਮੈਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ। ਤਾਂ ਮੈਂ ਕਿਹਾ, ਹਾਂਜੀ, ਮੈਂ ਰਿਸ਼ਤੇ ਤੋਂ ਬਹੁਤ ਖੁਸ਼ ਹਾਂ। ਤਾਂ ਮੈਂ ਉਹਨੂੰ ਪੁੱਛਣ ਲੱਗੀ ਕਿ ਤੁਸੀਂ ਇਸ ਰਿਸ਼ਤੇ ਤੋਂ ਖੁਸ਼ ਹੋ? ਤਾਂ ਉਹ ਮੈਨੂੰ ਕਹਿਣ ਲੱਗਾ, ਨਹੀਂ ਜੀ, ਮੈਂ ਇਸ ਰਿਸ਼ਤੇ ਤੋਂ ਖੁਸ਼ ਨਹੀਂ ਹਾਂ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਈ, ਕਿਉਂਕਿ ਜੀਜਾ ਤਾਂ ਕਹਿ ਰਿਹਾ ਸੀ ਕਿ ਉਹ ਮੁੰਡੇ ਨੇ ਤੈਨੂੰ ਆਪ ਪਸੰਦ ਕੀਤਾ ਤੇ ਉਹ ਚਾਹੁੰਦਾ ਕਿ ਮੇਰਾ ਇਸ ਕੁੜੀ ਨਾਲ ਹੀ ਵਿਆਹ ਹੋਵੇ। ਮੈਂ ਅੱਗੇ ਕੁਝ ਵੀ ਨਾ ਬੋਲੀ। ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਇਸ ਕਰਕੇ ਇਸ ਰਿਸ਼ਤੇ ਤੋਂ ਖੁਸ਼ ਨਹੀਂ ਹਾਂ ਕਿਉਂਕਿ ਇਸ ਰਿਸ਼ਤੇ ਤੋਂ ਤੁਸੀਂ ਖੁਸ਼ ਨਹੀਂ ਹੋ। ਮੈਂ ਹੈਰਾਨ ਰਹਿ ਗਈ। ਤਾਂ ਮੈਂ ਕਿਹਾ, ਨਹੀਂ, ਤੁਹਾਨੂੰ ਕਿਹਨੇ ਕਿਹਾ ਕਿ ਮੈਂ ਇਸ ਰਿਸ਼ਤੇ ਤੋਂ ਖੁਸ਼ ਨਹੀਂ ਹਾਂ? ਤਾਂ ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਝੂਠ ਕਿੰਨਾ ਬੋਲਦੇ ਹੋ। ਮੈਨੂੰ ਕੁਝ ਵੀ ਨਹੀਂ ਸਮਝ ਲੱਗ ਰਿਹਾ ਸੀ ਕਿ ਉਹ ਕੀ ਬੋਲੀ ਜਾ ਰਿਹਾ। ਫਿਰ ਉਹਨੇ ਮੈਨੂੰ ਦੱਸਿਆ ਕਿ ਮੈਨੂੰ ਤੁਹਾਡੀ ਭੈਣ ਯਾਨੀ ਮੇਰੀ ਭਾਬੀ ਨੇ ਸਭ ਕੁਝ ਦੱਸ ਦਿੱਤਾ ਕਿ ਤੁਸੀਂ ਇਸ ਰਿਸ਼ਤੇ ਤੋਂ ਖੁਸ਼ ਨਹੀਂ, ਤੁਸੀਂ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਦੇ ਹੋ। ਮੈਂ ਆਪਣੇ ਮਤਲਬ ਲਈ ਤੁਹਾਡੀਆਂ ਖੁਸ਼ੀਆਂ ਦਾ ਗਲਾ ਨਹੀਂ ਘੁੱਟ ਸਕਦਾ। ਮੈਨੂੰ ਪਤਾ ਕਿ ਤੁਹਾਡੇ ਜੀਜੇ ਨੇ ਤੁਹਾਡੇ 'ਤੇ ਬਹੁਤ ਦਬਾਅ ਪਾਇਆ। ਉਹਨੇ ਇਹ ਵੀ ਕਿਹਾ ਕਿ ਮੈਂ ਤੁਹਾਡੀ ਭੈਣ ਨੂੰ ਘਰੋਂ ਕੱਢ ਦੂੰਗਾ ਤੇ ਤੁਸੀਂ ਉਹਦੀ ਜ਼ਿੰਦਗੀ ਬਚਾਉਣ ਲਈ ਮੇਰੇ ਨਾਲ ਵਿਆਹ ਕਰਵਾ ਰਹੇ ਹੋ। ਤਾਂ ਮੈਂ ਰੋਣ ਲੱਗ ਪਈ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਤੁਹਾਨੂੰ ਰੋਣ ਦੀ ਕੋਈ ਲੋੜ ਨਹੀਂ, ਮੈਂ ਖੁਦ ਆਪ ਜਵਾਬ ਦੇਵਾਂਗਾ, ਤੁਸੀਂ ਬਸ ਇੱਧਰੋਂ ਰਿਸ਼ਤੇ ਲਈ ਹਾਂ ਕਰੀ ਜਾਇਓ ਤਾਂ ਕਿ ਤੁਹਾਡੇ ਜੀਜੇ ਨੂੰ ਲੱਗੇ ਕਿ ਮੇਰੀ ਸਾਲੀ ਤਾਂ ਰਿਸ਼ਤੇ ਲਈ ਹਾਂ ਕਰ ਰਹੀ ਸੀ, ਪਰ ਮੈਂ ਹੀ ਜਵਾਬ ਦੇ ਦਿੱਤਾ, ਕਿਉਂਕਿ ਉਹਦੀ ਵੀ ਜਿੱਦ ਪੂਰੀ ਹੋ ਜਾਊਗੀ ਤੇ ਤੁਹਾਡੀ ਜ਼ਿੰਦਗੀ ਵੀ ਬਚ ਜਾਊਗੀ। ਮੈਨੂੰ ਤਾਂ ਹੋਰ ਵੀ ਬਹੁਤ ਸੋਹਣੀਆਂ ਕੁੜੀਆਂ ਮਿਲ ਜਾਣਗੀਆਂ, ਪਰ ਤੁਹਾਨੂੰ ਤੁਹਾਡਾ ਪਿਆਰ ਮੁੜ ਕੇ ਨਹੀਂ ਮਿਲਣਾ। ਇਸ ਕਰਕੇ ਤੁਸੀਂ ਬੇਫਿਕਰ ਹੋ ਕੇ ਆਪਣੇ ਪਿਆਰੇ ਜਿਹੇ ਰਿਸ਼ਤੇ ਨੂੰ ਸਿਰੇ ਚੜ੍ਹਾਓ, ਕਿਉਂਕਿ ਮੈਂ ਖੁਦ ਇਸ ਰਿਸ਼ਤੇ ਲਈ ਨਾ ਕਰੂੰਗਾ। ਮੈਂ ਤੁਹਾਡੇ ਦੋਵਾਂ ਭੈਣਾਂ 'ਤੇ ਕੋਈ ਗੱਲ ਨਹੀਂ ਆਉਣ ਦਊਂਗਾ, ਮੈਂ ਸਾਰੀ ਗੱਲ ਆਪਣੇ ਆਪ 'ਤੇ ਲੈ ਲੂੰਗਾ। ਉਹ ਕਹਿਣ ਲੱਗਾ ਕਿ ਮੈਂ ਤਾਂ ਤੁਹਾਡੀ ਭੈਣ ਦਾ ਬਹੁਤ ਧੰਨਵਾਦ ਕਰਦਾ ਜਿਹਨੇ ਮੇਰੇ ਹੱਥੋਂ ਪਾਪ ਹੋਣ ਤੋਂ ਬਚਾ ਲਿਆ, ਨਹੀਂ ਤਾਂ ਮੇਰੇ ਕਰਕੇ ਦੋ ਪਿਆਰ ਕਰਨ ਵਾਲੇ ਅਲੱਗ ਹੋ ਜਾਣੇ ਸੀ। ਉਹਦੀ ਇਹ ਗੱਲ ਸੁਣ ਕੇ ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਮੇਰੇ ਲਈ ਰੱਬ ਹੀ ਬਣ ਕੇ ਆਇਆ ਹੋਵੇ।
ਮੈਂ ਉਸ ਦਾ ਬਹੁਤ ਧੰਨਵਾਦ ਕੀਤਾ ਤੇ ਉਹਦੇ ਕਹੇ ਅਨੁਸਾਰ ਮੈਂ ਰਿਸ਼ਤੇ ਨੂੰ ਹਾਂ ਕਰ ਦਿੱਤੀ। ਤੇ ਅਗਲੇ ਦਿਨ ਮੇਰੇ ਜੀਜੇ ਦਾ ਫੋਨ ਆਇਆ ਤੇ ਉਹ ਕਹਿਣ ਲੱਗਾ ਕਿ ਉਹ ਤਾਂ ਵਿਆਹ ਲਈ ਮੁੱਕਰ ਗਿਆ, ਉਹਨੂੰ ਤਾਂ ਕੋਈ ਹੋਰ ਕੁੜੀ ਪਸੰਦ ਆ ਗਈ, ਉਹਨੇ ਤਾਂ ਇੱਧਰ ਹੀ ਕਿਸੇ ਨਾਲ ਇੰਗੇਜਮੈਂਟ ਕਰ ਲਈ। ਤੇ ਮੇਰਾ ਜੀਜਾ ਉਹਨੂੰ ਬਹੁਤ ਗਾਲਾਂ ਕੱਢ ਰਿਹਾ ਸੀ। ਇਸ ਤਰ੍ਹਾਂ ਹੀ ਜੀਜਾ ਕਹਿਣ ਲੱਗਾ ਕਿ ਤੂੰ ਇੰਡੀਆ ਵਾਲੇ ਮੁੰਡੇ ਨਾਲ ਹੀ ਵਿਆਹ ਕਰਵਾ, ਮੇਰੇ ਕੋਲੋਂ ਗਲਤੀ ਹੋ ਗਈ ਆ ਜੋ ਮੈਂ ਆਪਣੇ ਮਾਮੇ ਦੇ ਮੁੰਡੇ ਦੀ ਹਾਮੀ ਭਰ ਬੈਠਾ। ਜਦੋਂ ਮੈਂ ਆਪਣੀ ਭੈਣ ਨੂੰ ਫੋਨ ਲਾ ਕੇ ਪੁੱਛਿਆ ਕਿ ਤੂੰ ਉਸ ਨਾਲ ਗੱਲ ਕਿਉਂ ਕੀਤੀ, ਤਾਂ ਮੈਨੂੰ ਕਹਿਣ ਲੱਗੀ, ਜੇ ਤੂੰ ਮੇਰੀ ਜ਼ਿੰਦਗੀ ਬਾਰੇ ਇੰਨਾ ਸੋਚ ਸਕਦੀ ਤਾਂ ਫਿਰ ਮੈਂ ਤੇਰੀ ਵੱਡੀ ਭੈਣ ਹੋ ਕੇ ਪਿੱਛੇ ਕਿਵੇਂ ਹਟ ਸਕਦੀ ਸੀ। ਇਸ ਤਰ੍ਹਾਂ ਹੀ ਮੇਰਾ ਤੇ ਸਨੀ ਦਾ ਰਿਸ਼ਤਾ ਸਾਰਿਆਂ ਦੀ ਰਜ਼ਾਮੰਦੀ ਨਾਲ ਹੋਇਆ ਤੇ ਮੈਂ ਤੇ ਸਨੀ ਇੱਕ ਦੂਜੇ ਨਾਲ ਬਹੁਤ ਖੁਸ਼ ਹਾਂ। ਸਾਡਾ ਵਿਆਹ ਵੀ ਹੋ ਗਿਆ ਆ। ਜੇਕਰ ਉਹ ਮੁੰਡਾ ਸਾਡੀ ਜ਼ਿੰਦਗੀ 'ਚ ਰੱਬ ਬਣ ਕੇ ਨਾ ਆਉਂਦਾ ਤਾਂ ਸ਼ਾਇਦ ਅਸੀਂ ਹਮੇਸ਼ਾ ਲਈ ਅਲੱਗ ਹੋ ਜਾਂਦੇ ਤੇ ਮੈਂ ਉਸ ਮੁੰਡੇ ਨਾਲ ਕਦੇ ਵੀ ਖੁਸ਼ ਨਾ ਰਹਿ ਪਾਉਂਦੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ।